ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਜਿਹੜੀ ਆ ਰੰਭ ਕੀਤੀ ਗਈ ਮੁਹਿੰਮ ਆ ਰੰਭ ਕੀਤੀ ਗਈ ਆ ਇਹਦੇ ਤੇ ਵਿੱਚ ਹੁਣ ਤੱਕ ਡਿਸਟ੍ਰਿਕਟ ਹਿਆਰਪੁਰ ਵੱਲੋਂ ਮਿਤੀ 1 ਤਿੰਨ ਤੋਂ ਲੈ ਕੇ ਅੱਜ ਦੀ ਡੇਟ ਤੱਕ 541 ਐਫਆਈਆਰ ਜਿਹੜੀਆਂ ਵੱਖ-ਵੱਖ ਜਿਹੜੀਆਂ ਦਰਜ ਰਜਿਸਟਰ ਕੀਤੀਆਂ ਗਈਆਂ ਜਿਹਦੇ ਵਿੱਚ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਵੀ ਜਿਆਦਾ ਦੀ ਆ ਸਮਾਲ ਕੁਆਂਟੀਟੀ ਐਮ ਇੰਟਰਮੀਡੀਅਰ ਕੁਆਂਟੀਟੀ ਵੱਖ-ਵੱਖ ਕੁਆਂਟੀਟੀਆਂ 541 ਕਰੀਬ ਜਿਹੜੀਆਂ ਐਫਆਈਆਰ ਦਰਜ ਕੀਤੀਆਂ ਜਿਹਦੇ ਵਿੱਚ ਜਿਹੜੇ ਵੱਖ-ਵੱਖ ਡਰੱਗ ਸਪਲਾਈਅਰ ਪੈਡਲਰ ਵਗੈਰਾ ਜਿਹੜੇ 723 ਦੇ ਬੰਦੇ ਹੁਣ ਤੱਕ ਜਿਹੜੇ ਅਰੈਸਟ ਕੀਤੇ ਗਏ ਆ ਜਿਹੜੇ ਅੱਧੇ ਤੋਂ ਵੱਧ ਜਿਹੜੇ ਹੁਣ ਤੱਕ ਤਕਰੀਬਨ ਜੇਲ੍ਹਾਂ ਦੇ ਵਿੱਚ ਹੈਗੇ ਆ ਜੇ ਆਪਾਂ ਕਹਿ ਲਈਏ ਭਈ ਸ਼ਹਿਰਪੁਰ ਦੇ ਵਿੱਚ ਜੇ 1400 ਬੰਦਾ ਅਰੈਸਟ ਆ ਤੇ ਉਹਦੇ ਵਿੱਚੋਂ 50% ਜਿਹੜਾ ਉਹ ਡਰੱਗ ਨਾਲ ਰਿਲੇਟਡ ਕਰਕੇ ਜਿਹੜਾ ਸ਼ਹਿਰਪੁਰ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਸਮੇਂ-ਸਮੇਂ ਤੇ ਜਿਹੜਾ ਇਹਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਨੀਤੀ ਅਪਣਾਈ ਗਈ ਆ ਐਸਐਸਪੀ ਸਾਹਿਬ ਵੱਲੋਂ ਵੀ ਤੇ ਉੱਚ ਅਫਸਰਾਂ ਵੱਲੋਂ ਵੀ ਤੇ ਪੰਜਾਬ ਸਰਕਾਰਾਂ ਵੱਲੋਂ ਵੀ ਇਹਦੇ ਵਿੱਚ ਜਿਹੜੀ ਆ ਜ਼ੀਰੋ ਟੋਲਰੈਂਸ ਨੀਤੀ ਬਣਾਈ ਗਈ ਹੈਗੀ ਆ ਇਹਦੇ ਤਹਿਤ ਜਿਹੜਾ ਹੁਣ ਤੱਕ ਅਸੀਂ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਬਾਜੰਦਾ ਜਿੱਦਾਂ ਇਲੀਗਲ ਰਿਕਵਰੀ ਆਫ ਜਿਹੜੀ ਕਹੋ ਐਕਸਾਈਜ਼ ਐਕਟ ਦੇ ਤਹਿਤ ਵੀ ਅਸੀਂ ਬਹੁਤ ਸਾਰੇ ਪਰਚੇ ਦਰਜ ਕੀਤੇ ਗਏ ਹੈਗੇ ਆ ਤੇ ਉਹਦੇ ਵਿੱਚ ਵੀ ਲਗਾਤਾਰ ਜਿਹੜਾ ਅਸੀਂ ਉਹਨਾਂ ਦੇ ਕਰਕੇ ਮੁਹਿੰਮ ਚੜੀ ਹੋਈ ਹੈਗੀ ਆ ਥਾਟ ਐਨਡੀਪੀਐਸ ਦੇ ਤਹਿਤ ਵੀ ਜਿਹੜੇ ਹੁਣ ਤੱਕ ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਵੱਲੋਂ 42 ਦੇ ਕਰੀਬ ਪ੍ਰਪੋਜ਼ਲਾਂ ਜਿਹੜੀਆਂ ਕੰਪੀਟੈਂਟ 30 ਨੂੰ ਭੇਜ ਚੁੱਕੇ ਆ ਜਿਹਦੀ ਤਕਰੀਬਨ ਹੁਣ ਤੱਕ ਵੈਲਿਊ ਜਿਹੜੀ ਬਣਦੀ ਹੈਗੀ ਆ 37 ਕਰੋੜ 41 ਲੱਖ 39 ਹਜ਼ਾਰ 650 ਰੁਪਏ ਆ ਇੱਕ ਹੁਣੇ ਹੀ ਕੱਲ ਹੀ ਸਾਡੀ ਜਿਹੜੀ ਹੈਗੀ ਆ ਇੱਕ ਡਰੱਗਸ ਸਪਲਾਈਅਰ ਦੀ ਜਿਹੜੀ ਅਸੀਂ ਪ੍ਰਾਪਰਟੀ ਜਿਹੜੀ ਅਟੈਚ ਕਰਾਈ ਆ ਜਿਹੜੀ ਟਾਂਡਾ ਡਿਸਟ੍ਰਿਕਟ ਦੇ ਵਿੱਚ ਜਿਹੜੀ ਆ ਰਜਿੰਦਰ ਸਿੰਘ ਐਂਡ ਚਰਨਦੀਪ ਸਿੰਘ ਐਂਡ ਚਰਨ ਸਿੰਘ ਐਂਡ ਜਿਹੜੇ ਵਾਰ ਟਾਂਡਾ ਦੇ ਜਿਹੜੇ ਸਿਗੇ ਉਹ ਬੰਦੇ ਸਿਗੇ ਇਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ 11 ਕਰੋੜ 6 67 ਲੱਖ 830 ਰੁਪਏ ਦੀ ਜਿਹੜੀ ਕੱਲ ਹੀ ਸਾਡੀ ਬ੍ਰੀজিং ਆਰਡਰ ਜਿਹੜੀ ਜਾਰੀ ਹੋਈ ਆ ਜਿਹੜੇ ਨਸ਼ਾ ਸਮਗਲਰ ਔਰ ਜਿਹੜੇ ਡਰੱਗ ਪੈਡਲਰ ਵਗੈਰਾ ਜਿਹੜੇ ਕਰਦੇ ਇੱਥੇ ਬਤੌਰ ਜਿਹੜਾ ਡੇਲੀ ਮੋਨਿਟਰਿੰਗ ਕਰਕੇ ਸ਼ਕਤੀਬਤੀ ਜਾ ਰਹੀ ਆ ਔਰ ਲਗਾਤਾਰ ਸਾਡੀ ਮਹਿੰਮ ਜਿਹੜੀ ਆ ਇਹਨੂੰ ਜਿਹੜਾ ਲਗਾਤਾਰ ਉਹਦੇ ਕੰਟੀਨਿਊਅਰ ਨਾਲ ਦੇ ਵਿੱਚ ਅਸੀਂ ਰੱਖ ਰਹੇ ਹੈਗੇ ਆ ਅ ਇਹਦੇ ਵਿੱਚ ਜਿਹੜੇ ਅਸੀਂ ਜਿਹੜੇ ਬੱਚੇ ਸਾਡੇ ਗਲਤ ਦਿਸ਼ਾ ਦੇ ਵਿੱਚ ਜਾ ਚੁੱਕੇ ਆ ਉਹਦੇ ਤਹਿਤ ਅਸੀਂ 27 ਦਾ ਪਰਚਾ ਦੇ ਕੇ 64 ਐ ਐ ਐਨਡੀਪੀਐਸ ਐਕਟ ਦੇ ਤਹਿਤ ਵੀ ਉਹਦੇ ਵਿੱਚ ਹੁਣ ਤੱਕ ਅਸੀਂ ਕਈ ਬੱਚੇ ਜਿਹੜੇ ਆਪਣੀ ਮਰਜ਼ੀ ਨਾਲ ਨਸ਼ਾ ਛਡਾਉਣਾ ਚਾਹੁੰਦੇ ਆ ਔਰ ਦੇ ਹੁਕਮਾਂ ਮੁਤਾਬਕ ਤਕਰੀਬਨ ਅਸੀਂ ਜਿਹੜੇ ਉੱਥੇ ਜਮ੍ਹਾਂ ਕਰਾ ਰਹੇ ਹਾਂ ਇਸੇ ਤਰ੍ਹਾਂ ਜਿਹੜੇ ਬੱਚੇ ਤੀਰੀਅਮ ਪੀਂਦੇ ਹੈਗੇ ਆ ਉਹਨਾਂ ਨੂੰ ਅਸੀਂ ਔਰ ਸੈਂਟਰ ਵਿੱਚ ਡੀਡਿਕਸ਼ਨ ਸੈਂਟਰ ਵਿੱਚ ਵੀ ਕੰਟੀਨਿਊ ਕਰਕੇ ਤਾਂ ਕਿ ਜਿਹੜਾ ਅਸੀਂ ਆਪਣੇ ਹੁਸ਼ਿਆਰਪੁਰ ਦਾ ਜ਼ਿਲ੍ਹਾ ਪੂਰੇ ਪੰਜਾਬ ਦਾ ਜ਼ਿਲ੍ਹਾ ਜਿਹੜਾ ਪੰਜਾਬ ਪੁਰਬ ਵਿੱਚ ਹੈਗੀ ਆ ਇਹ ਕਲੀਅਰ ਕਰ ਸਕੀਏ ਇਹ ਕੰਟੀਨਿਊ ਸਾਡੀ ਆਨ ਡਾਈਵ ਜਿਹੜੀ ਲਗਾਤਾਰ ਜਿਹੜੀ ਚੱਲ ਰਹੀ ਹੈਗੀ ਆ ਜਿਹਦੇ ਵਿੱਚ ਕਿਸੇ ਵੀ ਕਿਸਮ ਦੀ ਅਸੀਂ ਜਿਹੜੀ ਕੋਈ ਢਿੱਲ ਮੱਤ ਦੀ ਬਰਦਾਸ਼ਤ ਨਹੀਂ ਕਰਾਂਗੇ ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਸ਼ਿਆਰਪੁਰ ਦੀ ਪਬਲਿਕ ਨੂੰ ਤੋਂ ਇਹ ਹੀ ਕਵਾਂਗੇ ਕਿ ਜਿਹੜੇ ਵੱਧ ਤੋਂ ਵੱਧ ਸਾਨੂੰ ਜਿਹੜੇ ਨਸ਼ਾ ਸਮਗਲਰ ਆ ਜਾਂ ਜਿਹੜੇ ਪੈਡਲਰ ਹੈਗੇ ਉਹਨਾਂ ਨੂੰ ਸਾਨੂੰ ਜਾਣਕਾਰੀ ਦਿਓ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਣਕਾਰੀ ਦਿਓ ਜਿਹੜੇ ਬੱਚੇ ਜਿਹੜੇ ਛੱਡ ਜਿਹੜਾ ਛੱਡਣਾ ਚਾਹੁੰਦੇ ਹੈਗੇ ਆ ਉਹਨਾਂ ਨੂੰ ਤੁਸੀਂ ਆਪ ਕਾਉਂਸਲਿੰਗ ਕਰਕੇ ਮੁਹੱਲਾ ਪ੍ਰਧਾਨ ਸੁਸਾਇਟੀਆਂ ਬੀਡੀਸੀ ਕਮੇਟੀ ਵਗੈਰਾ ਹੈਗੀ ਆ ਉਹਨਾਂ ਨੂੰ ਆਪ ਪਿਆਰ ਨਾਲ ਪਹੁੰਚ ਕੇ ਉਹਨਾਂ ਨੂੰ ਜਿਹੜੇ ਡੀਡਿਕਸ਼ਨ ਸੈਂਟਰ ਵਿੱਚ ਕਰਾਓ ਅਗਰ ਤੁਹਾਨੂੰ ਪੁਲਿਸ ਸਹਾਤਾ ਚਾਹੀਦੀ ਹੈਗੀ ਕੋਈ ਉਹਨਾਂ ਦੀ ਕਾਉਂਸਲਿੰਗ ਚਾਹੀਦੀ ਆ ਤੇ ਸਿਵਲ ਪ੍ਰਸ਼ਾਸਨ ਵੀ ਸਾਡੀ ਜਿਹੜੀ ਇਹਦੇ ਵਿੱਚ ਕਰਕੇ ਉਹ ਪੂਰੀ ਮਦਦ ਕਰ ਰਿਹਾ ਅਸੀਂ ਉਹਨਾਂ ਦੇ ਜਿਹੜੇ ਨਸ਼ਾ ਸ਼ੌਣ ਛਡਾਉਣ ਲਈ ਬਿਲਕੁਲ ਪਵੰਦ ਹੋਵਾਂਗੇ